ਸੋਨਾ ਜਿਹੜਾ ਹੁੰਦਾ, ਜਿੰਨਾ ਤੁਸੀਂ ਜ਼ਿਆਦਾ ਸੋਨਾ ਪਾਓਗੇ, ਤੁਹਾਡੇ ਗ੍ਰਹਿਵਾਂ ਦੇ ਹਿਸਾਬ ਨਾਲ ਤੁਹਾਨੂੰ ਬਹੁਤ ਫਾਇਦਾ ਹੋਊਗਾ।
ਅੱਛਾ।
ਬ੍ਰਹਸਪਤੀ ਵਧੀਆ ਹੁੰਦਾ ਸੋਨਾ ਪਾਉਣ ਦੇ ਨਾਲ।
ਹੂੰ ਹੂੰ
ਸੋਨਾ ਜਿਸ ਬੰਦੇ ਨੇ, ਜਿੰਨੇ ਲੋਕ ਸੁਣਦੇ ਮੇਰਾ ਪ੍ਰੋਗਰਾਮ, ਜਿੰਨਾ ਬੰਦੇ ਨੇ ਆਪਦਾ ਸੋਨਾ ਗਹਿਣੇ ਰੱਖਿਆ, ਉਹ ਬੰਦੇ ਕਦੇ ਤਰੱਕੀ ਨਹੀਂ ਕਰੂਗੇ।
ਹੂੰ ਅੱਛਾ।
ਜਿੰਨੀ ਦੇਰ ਤੁਸੀਂ ਆਪਦਾ ਸੋਨਾ ਗਹਿਣਾ ਲੱਗਿਆ, ਤੁਹਾਡਾ ਹੱਥ ਥੱਲੇ ਥੱਲੇ ਜਾਊਗਾ ਬਿਜ਼ਨਸ।
ਜਿਨ੍ਹਾਂ ਨੇ ਵੇਚਤਾ, ਉਹਦਾ ਕੋਈ ਡਰ ਨਹੀਂ।
ਜਿਨ੍ਹਾਂ ਨੇ ਵੇਚਤਾ ਕੋਈ ਡਰ ਨਹੀਂ, ਸੋਨਾ ਲੱਭਿਆ ਵੀ ਮਾੜਾ, ਸੋਨਾ ਗਵਾਚਿਆ ਵੀ ਮਾੜਾ।
ਹੂੰ ਇਹ ਕਿਉਂ? ਮੈਂ ਇਹ ਬਹੁਤ ਛੋਟਾ ਹੁੰਦੇ ਸੁਣਦਾ ਆ ਰਿਹਾ ਮੈਂ।
ਇਹ ਇੱਕ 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 ਨਾ
ਮੈਨੂੰ ਤਾਂ ਇਹ ਲੱਗਦਾ ਸੀ, ਹੁਣ ਤੁਸੀਂ ਆਪਣੀ ਗੱਲ ਦੱਸੋਗੇ, ਕਿ ਜਿਹੜਾ ਕਹਤਾ ਵੀ ਲੱਭਿਆ ਮਾੜਾ, ਵੀ ਜਿਹਦਾ ਖੋਇਆ ਅਗਲੇ ਨੂੰ ਆਇਆ ਵੀ ਮੈਨੂੰ ਵਾਪਸ ਮਿਲ ਜੂਗੀ ਬਈ ਸੋਨੇ ਮਹਿੰਗੀ ਚੀਜ਼ ਹੈ, ਕਿ ਇਹ ਬੰਦਾ ਲੱਭ ਕੇ ਆਪਣੇ ਕੋਲ ਨਾ ਰੱਖ ਲੇ, ਕਿ ਡਰ ਪੈਦਾ ਕਰਤਾ ਇੱਕ ਵੀ ਲੱਭਿਆ ਮਾੜਾ।
ਜਿਸ ਬੰਦੇ ਦਾ ਸੋਨਾ ਗਵਾਚਦਾ ਹੈ, ਉਸ ਬੰਦੇ ਦੀ ਟੈਨਸ਼ਨ ਵੱਧਦੀ ਜਾਂਦੀ ਦਿਨੋਂ ਦਿਨ, ਔਰ ਕੁਝ ਉਹਦੇ ਸਿਰ 'ਚ ਦਰਦ ਰਹਿਣ ਲੱਗ ਜਾਂਦਾ, ਕੁਝ ਉਹਨੂੰ ਜੇ ਬੰਦਾ ਵੱਡਾ ਹੋਊਗਾ ਉਹਦੇ ਕੋਈ ਨਾ ਕੋਈ ਊਜ ਲੱਗਣੀ ਸ਼ੁਰੂ ਹੋ ਜਾਊਗੀ, ਇਲਜ਼ਾਮ, ਐਲੀਗੇਸ਼ਨ।
ਹੂੰ ਹੂੰ ਅੱਛਾ।
ਜਿਸ ਬੰਦੇ ਨੂੰ ਲੱਭਦਾ ਹੈ ਉਹਦਾ ਕੰਮ ਖਰਾਬ ਹੋਣ ਲੱਗ ਜਾਊਗਾ, ਉਹ ਝੂਠ ਬੋਲਣ ਦੀ ਕੋਸ਼ਿਸ਼ ਜ਼ਿਆਦਾ ਕਰੂਗਾ।
ਹੂੰ।